ਕੰਮਾਂ ਦੇ ਵਿੱਚੋਂ ਤੁਸੀਂ ਇੱਕ ਕੰਮ ਵੀ ਇਹ ਜਾਣਦੇ ਹੋ ਤਾਂ ਇਹਨਾਂ ਦੀ ਜਿਹੜੀ ਸੈਲਰੀ ਆ ਹਜ਼ਾਰਾਂ 'ਚ ਨਹੀਂ ਲੱਖਾਂ ਵਿੱਚ ਹੋਊਗੀ, ਠੀਕ ਹੈ। ਤੇ ਇਹਦੀ ਜਿਹੜੀ ਸੈਲਰੀ ਹੁੰਦੀ ਆ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੇ ਵਿੱਚ ਬੇਸਿਕ ਸੈਲਰੀ ਬਾਅਦ, ਤੇ ਯੂਰੋ ਦਾ ਰੇਟ ਕਿੱਥੋਂ ਤੱਕ ਪਹੁੰਚ ਗਿਆ, ਢਾਈ ਤਿੰਨ ਲੱਖ ਰੁਪਈਆ ਸੈਲਰੀ ਜਿਹੜੇ ਭਰਾ ਆਪਣੇ ਯੂਰਪ ਦੇ ਵਿੱਚ, ਠੀਕ ਹੈ ਜੀ। ਇੱਕ ਘੰਟੇ ਦੇ ਦਸ ਤੋਂ ਪੰਦਰਾਂ ਯੂਰੋ ਤੁਹਾਨੂੰ ਮਿਲਣਗੇ ਜੇਕਰ ਤੁਸੀਂ ਇੱਕ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, sanjh europe vlog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਦੀ ਜਿਹੜੀ ਵੀਡੀਓ ਆ ਬੜੀ ਘੈਂਟ ਤੇ ਬਹੁਤ ਵਧੀਆ ਇਨਫੋਰਮੇਸ਼ਨ ਦੇ ਨਾਲ ਲੈ ਕੇ ਆਏ ਆ। ਤੇ ਬਹੁਤੇ ਭਰਾਵਾਂ ਦਾ, ਮਤਲਬ ਕਿ ਬਹੁਤਿਆਂ ਭਰਾਵਾਂ ਦਾ ਹੀ ਇਹ ਕੁਐਸਚਨ ਆ, ਠੀਕ ਹੈ ਜੀ, ਜਿਹਨ ਤੇ ਆਪਾਂ ਅੱਜ ਆਪਾਂ ਗੱਲ ਕਰਨੀ ਆ। ਤੇ ਜਿਹੜੇ ਭਰਾ ਆਪਣੇ ਯੂਰਪ ਆਉਣ ਬਾਰੇ ਸੋਚ ਰਹੇ ਆ, ਕਨਫਿਊਜ਼ ਨੇ ਵੀ ਕਿਹੜੇ ਕੰਮਾਂ ਦੀ ਉੱਥੇ ਜ਼ਿਆਦਾ ਡਿਮਾਂਡ ਆ, ਕਿਹੜਾ ਕੰਮ ਅਸੀਂ ਸਿੱਖ ਕੇ ਜਾਈਏ, ਤੇ ਉਹ ਮਤਲਬ ਕਿ ਕੰਮਾਂ ਤੇ ਅੱਜ ਆਪਾਂ ਗੱਲ ਕਰਨੀ ਆ। ਤੇ ਵੀਡੀਓ ਨੂੰ ਹਨਾ ਤੁਸੀਂ ਸਾਰਾ ਧਿਆਨ ਨਾਲ ਸੁਣਨਾ ਵਾ ਤੇ ਐਂਡ ਤੱਕ ਜ਼ਰੂਰ ਦੇਖਣਾ ਵਾ, ਕਿਉਂਕਿ ਜੇ ਐਂਡ ਤੱਕ ਸੁਣੋਗੇ ਤਾਂ ਹੀ ਤੁਹਾਨੂੰ ਪਤਾ ਲੱਗਣਾ ਵੀ ਉਹ ਛੇ ਕੰਮ ਕਿਹੜੇ ਆ ਜਿਨ੍ਹਾਂ ਦੀ ਡਿਮਾਂਡ ਯੂਰਪ ਦੇ ਵਿੱਚ ਬਹੁਤ ਜ਼ਿਆਦਾ ਆ। ਇਹ ਡਿਮਾਂਡ ਸਿਰਫ ਇੱਦਾਂ ਨਹੀਂ ਹੈਗਾ ਗਾ ਵੀ ਇਕੱਲੇ ਮਤਲਬ ਕਿ ਪੁਰਤਗਾਲ 'ਚ ਆ, ਸਪੇਨ 'ਚ ਆ, ਇਟਲੀ 'ਚ, ਇਹ ਸਾਰੇ ਆਲ ਯੂਰਪ ਦੇ ਵਿੱਚ ਡਿਮਾਂਡ ਇਹ ਕੰਮਾਂ ਦੀ ਬਹੁਤ ਜ਼ਿਆਦਾ ਆ। ਜੇਕਰ ਤੁਹਾਡੇ ਪੰਜਾਂ ਕੰਮਾਂ ਦੇ ਵਿੱਚੋਂ ਤੁਸੀਂ ਇੱਕ ਕੰਮ ਵੀ ਇਹ ਜਾਣਦੇ ਹੋ ਤਾਂ ਇਹਨਾਂ ਦੀ ਜਿਹੜੀ ਸੈਲਰੀ ਆ ਹਜ਼ਾਰਾਂ 'ਚ ਨਹੀਂ ਲੱਖਾਂ ਵਿੱਚ ਹੋਊਗੀ, ਠੀਕ ਹੈ ਜੀ। ਤੇ ਇਹ ਸਾਰਾ ਦੇਖਣਾ ਤੇ ਉਹ ਪੰਜ ਕੰਮ ਕਿਹੜੇ ਆ ਦੇਖਣ ਵਾਸਤੇ ਤੁਹਾਨੂੰ ਵੀਡੀਓ ਸਾਰੀ ਸੁਣਨੀ ਪਊਗੀ, ਤਾਂ ਜੁੜੇ ਰਹੋ ਤੁਸੀਂ sanjh europe ਦੇ ਬਲੌਗ ਦੇ ਨਾਲ। ਆਜੋ ਆਪਾਂ ਗੱਲ ਕਰਦੇ ਹਾਂ ਉਹ ਕਿਹੜੇ ਪੰਜ ਕੰਮ ਆ। ਹਾਂਜੀ, ਸਾਰਿਆਂ ਨਾਲੋਂ ਪਹਿਲਾਂ ਆਪਾਂ ਗੱਲ ਕਰਾਂਗੇ ਟਰੱਕ ਡਰਾਈਵਰਾਂ ਦੀ, ਠੀਕ ਹੈ ਜੀ। ਜਿਹੜੇ ਭਰਾ ਗਲਫ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਹੈਵੀ ਡਰਾਈਵਰ ਨੇ, ਤਾਂ ਆਪਾਂ ਉਹਨਾਂ ਬਾਰੇ ਗੱਲ ਕਰਾਂਗੇ, ਜਿਨ੍ਹਾਂ ਦੀ ਕਿ ਯੂਰਪ ਦੇ ਵਿੱਚ ਤੁਸੀਂ ਕਹਿ ਲਓ ਵੀ ਕਮੀ ਹੀ ਕਮੀ ਆ, ਠੀਕ ਹੈ ਜੀ। ਇਹ ਡਿਮਾਂਡ ਆਲ ਯੂਰਪ ਦੇ ਵਿੱਚ ਕਦੇ ਵੀ ਮਤਲਬ ਕਿ ਪੂਰੀ ਅੱਜ ਤੱਕ ਨਹੀਂ ਹੋਈ, ਇਹਦੀ ਕਮੀ ਰਹਿੰਦੀ ਹੀ ਰਹਿੰਦੀ ਆ, ਠੀਕ ਹੈ। ਤੇ ਇਹ ਇੱਦਾਂ ਵਾ ਵੀ ਜੇ ਕਿਸੇ ਭਰਾ ਕੋਲੇ ਹੈਵੀ ਲਾਇਸੈਂਸ ਆ, ਠੀਕ ਹੈ ਜੀ, ਹੈਵੀ ਡਰਾਈਵਰ ਆ, ਤੇ ਉਹ ਮਤਲਬ ਕਿ ਆ ਕੇ ਸਿੱਧਾ ਇੰਡੀਆ ਤੋਂ ਵੀ ਸਿੱਧਾ ਅਪਲਾਈ ਕਰ ਸਕਦੇ ਆ, ਠੀਕ ਹੈ ਜੀ, ਡਰਾਈਵਰੀ ਦੇ ਵਿੱਚ, ਤਾਂ ਇੱਥੇ ਆ ਕੇ ਵਧੀਆ ਉਹ ਆਪਦਾ ਕੰਮ ਕਰ ਸਕਦੇ ਆ। ਤੇ ਇਹ ਤੁਸੀਂ ਕਹਿ ਲਓ ਵੀ ਸ਼ੁਰੂ ਹੋ ਜਾਂਦਾ ਵਾ ਪਹਿਲਾਂ ਜੇ ਤੁਸੀਂ ਲੋਕਲ ਰਹਿਣਾ ਚਾਹੁੰਦੇ ਹੋ ਤਾਂ ਉਹਦੀ ਅੱਡ ਹੁੰਦਾ ਵਾ ਸੈਲਰੀ ਸਿਸਟਮ, ਠੀਕ ਹੈ ਜੀ। ਜੇ ਤੁਸੀਂ ਆਲ ਯੂਰਪ ਚੱਲਦੇ ਆ ਤਾਂ ਉਹਦਾ ਅੱਡ ਹੁੰਦਾ ਵਾ। ਤਾਂ ਕਰਕੇ ਜਿਹੜੀ ਕਿ ਡਰਾਈਵਰਾਂ ਦੀ ਆ ਕਮੀ ਕਮੀ ਆ ਦੋਸਤੋ, ਤਾਂ ਕਰਕੇ ਜੇ ਕਿਸੇ ਭਰਾ ਨੂੰ ਟਰੱਕ ਡਰਾਈਵਰ ਆ ਜਾਂ ਮਤਲਬ ਕਿ ਡਰਾਈਵਰੀ ਦੇ ਵਿੱਚ ਸ਼ੌਂਕ ਰੱਖਦਾ ਵਾ, ਤਾਂ ਉਹ ਟਰੱਕ ਡਰਾਈਵਰ ਬਣ ਕੇ ਯੂਰਪ ਦੇ ਵਿੱਚ ਆ ਸਕਦਾ ਵਾ। ਤੇ ਹੁਣ ਆਪਾਂ ਗੱਲ ਕਰਦੇ ਆ ਮਿੱਤਰੋ ਇਹਦੀ ਸੈਲਰੀ ਦੀ, ਠੀਕ ਹੈ ਜੀ। ਸੈਲਰੀ ਇੱਦਾਂ ਵਾ ਵੀ ਜੇ ਤੁਸੀਂ ਆਲ ਯੂਰਪ ਚੱਲਦੇ ਹੋ, ਠੀਕ ਹੈ ਜੀ, ਮੰਨ ਲਓ ਵੀ ਇਹਨਾਂ ਦੀ ਜਿਹੜੀ ਹੈ ਨਾ ਡਿਮਾਂਡ ਆ, ਤੁਸੀਂ ਕਹਿ ਲਓ German, Poland, Romania, Italy, Spain, Portugal, ਇਹ ਦੇਸ਼ਾਂ ਦੇ ਵਿੱਚ, ਵੱਡੇ ਦੇਸ਼ਾਂ ਦੇ ਵਿੱਚ ਹੈ ਨਾ ਟਰੱਕ ਡਰਾਈਵਰਾਂ ਦੀ ਬੜੀ ਡਿਮਾਂਡ ਆ। ਤੇ ਜੇਕਰ ਤੁਸੀਂ ਹੈ ਨਾ ਇਹ ਦੇਸ਼ਾਂ ਦੇ ਵਿੱਚ ਚੱਲਦੇ ਹੋ, ਤੁਹਾਨੂੰ ਭੇਜਦੀਆਂ ਕੰਪਨੀਆਂ ਅੱਡ ਅੱਡ ਦੇਸ਼ਾਂ ਵਿੱਚ, ਆਲ ਯੂਰਪ ਤੁਹਾਨੂੰ ਨਾਲੇ ਘੁਮਾਉਣਗੀਆਂ ਜੀ। ਤੇ ਜਿਹੜੀ ਟਰੱਕ ਡਰਾਈਵਰਾਂ ਦੀ ਬੇਸਿਕ ਸੈਲਰੀ ਹੁੰਦੀ ਹੈ ਜੀ, ਉਹ ਬੇਸਿਕ ਸੈਲਰੀ ਤੁਸੀਂ ਕਹਿ ਲਓ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਯੂਰੋ ਦੇ ਵਿੱਚ ਲੱਗਦੀ ਹੈ। ਯਾਨੀ ਕਿ ਇੰਡੀਆ ਦਾ ਤੁਸੀਂ ਹੁਣ ਆਪ ਹੀ ਹਿਸਾਬ ਲਾ ਲਿਓ ਕਿ ਯੂਰੋ ਜਿਹੜਾ ਹੁਣ ਇਸ ਟਾਈਮ ਬਹੁਤ ਜ਼ਿਆਦਾ ਵੱਧ ਰਿਹਾ ਵਾ, ਇੱਕ ਸੌ ਦਸ ਰੁਪਈਏ ਦੇ ਨੇੜੇ ਤੇੜੇ ਹੋ ਚੁੱਕਿਆ ਵਾ, ਠੀਕ ਹੈ ਜੀ। ਤੇ ਜਦੋਂ ਅਸੀਂ ਆਏ ਸੀਗੇ ਉਦੋਂ ਅਠਾਸੀ ਸੀਗਾ, ਅਠਾਸੀ ਰੁਪਈਏ ਸੀਗਾ, ਤੇ ਪਰ ਤੁਸੀਂ ਅੱਜ ਦੇਖ ਲਓ ਦੋਵਾਂ ਸਾਲਾਂ ਬਾਅਦ ਤੇ ਯੂਰੋ ਦਾ ਰੇਟ ਕਿੱਥੋਂ ਤੱਕ ਪਹੁੰਚ ਗਿਆ, ਢਾਈ ਤਿੰਨ ਲੱਖ ਰੁਪਈਆ ਸੈਲਰੀ। ਜਿਹੜੇ ਭਰਾ ਆਪਣੇ ਯੂਰਪ ਦੇ ਵਿੱਚ, ਤੁਸੀਂ ਆਲ ਯੂਰਪ ਦੇ ਵਿੱਚ ਟਰੱਕਿੰਗ ਦਾ ਕੰਮ ਆ, ਲਾਇਸੈਂਸ ਹੈਵੀ ਹੋਵੇ ਤਾਂ ਤੁਹਾਨੂੰ ਸਿੱਧੀਆਂ ਕੰਪਨੀਆਂ ਈਜ਼ੀਲੀ ਤੁਹਾਨੂੰ ਉਹ ਨੌਕਰੀ ਜੋਬ ਆ ਜਿਹੜੀ ਉਹ ਮਿਲ ਸਕਦੀ ਆ, ਉਹਦੇ 'ਚ ਕੋਈ ਤੁਹਾਨੂੰ ਦਿੱਕਤ ਨਹੀਂ ਆਊ। ਹਾਂਜੀ, ਤੇ ਦੂਸਰੇ ਨੰਬਰ ਤੇ ਆਪਾਂ ਗੱਲ ਕਰਨੀ ਆ ਦੋਸਤੋ ਰੈਸਟੋਰੈਂਟ ਦੀ, ਜਿਹੜਾ ਕਿ ਰੈਸਟੋਰੈਂਟ ਦਾ ਕੰਮ ਆ, ਠੀਕ ਹੈ ਜੀ। ਇਹ ਵੀ ਤੁਸੀਂ ਕਹਿ ਸਕਦੇ ਹੋ ਵੀ ਆਲ ਯੂਰਪ ਦੇ ਵਿੱਚ ਬਹੁਤ ਜ਼ਿਆਦਾ ਆ। ਕਿੰਨਾਂ ਲਈ ਜ਼ਿਆਦਾ ਆ ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਆ। ਤੇ ਇਹ ਕੰਮ ਪ੍ਰੋਫੈਸ਼ਨਲ ਬੰਦਿਆਂ ਲਈ ਆ, ਜਿਹੜੇ ਵੀ ਤੁਸੀਂ ਕਹਿ ਲਓ ਵੀ ਚੰਗੇ ਕੁੱਕ ਆ, ਠੀਕ ਹੈ ਜੀ, ਵਧੀਆ A to Z ਸਾਰਾ ਕੁਝ ਜਾਣਦੇ ਆ, ਠੀਕ ਆ, ਬਣਾਉਣਾ ਜਾਣਦੇ ਆ। ਪੀਜੇ ਮਤਲਬ ਕਿ ਇੱਥੇ ਜ਼ਿਆਦਾ ਤੁਸੀਂ ਕਹਿ ਲਓ ਵੀ ਹੈ ਨਾ ਲੋਕਾਂ ਲੋਕ ਪੀਜੇ ਦੇ ਮਤਲਬ ਕਿ ਜ਼ਿਆਦਾ ਸ਼ੌਕੀਨ ਆ, ਪੀਜ਼ਾ ਜ਼ਿਆਦਾ ਬਣਦਾ ਵਾ। ਤਾਂ ਕਰਕੇ ਜਿਹੜਾ ਦੂਸਰਾ ਕੰਮ ਆ ਰੈਸਟੋਰੈਂਟ ਦਾ ਵਾ, ਜਿਹੜਾ ਕਿ ਬਹੁਤ ਜ਼ਿਆਦਾ ਯੂਰਪ ਦੇ ਵਿੱਚ ਹੈਗਾ ਵਾ, ਠੀਕ ਹੈ। ਤੇ ਇਹ ਜਿਹੜਾ ਕੰਮ ਆ ਹਨਾ, ਇਹਦੀ ਜਿਹੜੀ ਆਪਾਂ ਤੁਹਾਨੂੰ ਸੈਲਰੀ ਆ ਦੋਸਤੋ, ਇਹ ਹੁੰਦੀ ਆ ਜਿਹੜੇ ਦੇਸ਼ 'ਚ ਤੁਸੀਂ ਕੰਮ ਕਰ ਰਹੇ ਹੋ ਉਹਦੀ ਬੇਸਿਕ ਸੈਲਰੀ ਹੁੰਦੀ ਆ, ਠੀਕ ਆ। ਜਿੱਥੇ ਤੁਸੀਂ ਕੰਮ ਕਰਦੇ ਹੋ, ਜੇ ਤੁਸੀਂ ਸਪੇਨ ਵਿੱਚ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਸਪੇਨ ਦੇ ਹਿਸਾਬ ਨਾਲ ਸੈਲਰੀ ਮਿਲੂਗੀ, ਪੁਰਤਗਾਲ ਦੇ ਵਿੱਚ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਪੁਰਤਗਾਲ ਦੇ ਹਿਸਾਬ ਨਾਲ ਮਿਲੂਗੀ, ਠੀਕ ਹੈ ਜੀ। ਤੇ ਇਹ ਜਿਹੜੀਆਂ ਬੇਸਿਕ ਸੈਲਰੀਆਂ ਹੁੰਦੀਆਂ ਉੱਥੋਂ ਦੀਆਂ, ਜਿੱਥੇ ਵੀ ਤੁਸੀਂ ਜਾਓਗੇ ਕੰਮ ਕਰੋਗੇ, ਇਹਦੀ ਸੈਲਰੀ ਤੁਹਾਨੂੰ ਉਸ ਹਿਸਾਬ ਨਾਲ ਹੀ ਮਿਲੂਗੀ। ਤੇ ਇਹ ਜਿਹੜਾ ਕੰਮ ਆ ਦੋਸਤੋ, ਠੀਕ ਹੈ, ਘੈਂਟ ਕੰਮ ਆ, ਵਧੀਆ। ਤੁਸੀਂ ਇੱਕ ਜਗ੍ਹਾ ਤੇ ਆਪਦਾ ਖੜ੍ਹ ਕੇ ਰਸੋਈ ਦੇ ਵਿੱਚ ਕਰੀ ਜਾਣਾ ਵਾ, ਜੋ ਤੁਹਾਨੂੰ ਔਡਰ ਆਉਣਾ ਵਾ, ਠੀਕ ਹੈ ਜੀ, ਤੇ ਸਕਰੀਨ ਦੇ ਉੱਤੇ ਸਾਰਾ ਚੱਲੀ ਜਾਣਾ ਵਾ। ਜਿਹੜੇ ਆਪਣੇ ਭਰਾ ਵਾ ਕੁੱਕ ਆ ਜਾਂ ਕੁੱਕ ਬਣਨ ਦੇ ਵਿੱਚ ਸ਼ੌਕੀਨ ਆ ਜਿਹੜੇ, ਤਾਂ ਉਹ ਯੂਰਪ ਦੇ ਵਿੱਚ ਵੀ ਆ ਸਕਦੇ ਆ। ਤਾਂ ਇਹ ਵੀ ਕੰਮ ਤੁਹਾਨੂੰ ਜਿਹੜਾ ਮਤਲਬ ਕਿ ਹੋਰ ਤੁਸੀਂ ਕਹਿ ਲਓ ਵੀ ਕਿਸੇ ਵੀ ਤਰੀਕੇ ਨਾਲ ਤੁਸੀਂ ਯੂਰਪ 'ਚ ਆ ਗਏ ਹੋ ਤਾਂ ਤੁਹਾਨੂੰ ਕੰਮ ਇਹ ਸੌਖਾ ਲੱਭ ਸਕਦਾ ਵਾ। ਇਹ ਉਹ ਕੰਮ ਆ ਦੋਸਤੋ ਜਿਨ੍ਹਾਂ ਦੀ ਕਹਿ ਲਓ ਵੀ ਹਮੇਸ਼ਾ ਹੀ ਘਾਟ ਘਾਟ ਆ, ਠੀਕ ਹੈ ਜੀ। ਬਾਕੀ ਤੁਹਾਨੂੰ ਨਹੀਂ ਕੁਛ ਆਉਂਦਾ ਜਾਂ ਕੁਛ ਵੀ ਨਹੀਂ ਆਉਂਦਾ ਫਿਰ ਤਾਂ ਬਹੁਤ ਔਖਾ ਵਾ ਯੂਰਪ ਦੇ ਵਿੱਚ, ਠੀਕ ਹੈ ਜੀ, ਫਿਰ ਕੰਮਕਾਰ ਲੱਭਣੇ ਬੜੇ ਔਖੇ ਆ। ਹਾਂਜੀ, ਜੇ ਤੁਹਾਨੂੰ ਇਹ ਪੰਜ ਕੰਮ ਆਉਂਦੇ ਆ ਨਾ ਦੋਸਤੋ, ਤਾਂ ਤੁਹਾਨੂੰ ਕਿਸੇ ਵੀ ਚੀਜ਼ ਦੀ ਟੈਨਸ਼ਨ ਨਹੀਂ ਹੈਗੀ, ਨਾ ਤੁਹਾਨੂੰ ਪੈਸੇ ਦੀ ਘਾਟ, ਨਾ ਤੁਹਾਨੂੰ ਕੰਮ ਦੀ ਘਾਟ। ਤਾਂ ਕਰਕੇ ਪਹਿਲੇ ਨੰਬਰ 'ਤੇ ਟਰੱਕ ਡਰਾਈਵਰ ਭਰਾ ਜਿਹੜੇ, ਦੂਸਰੇ ਨੰਬਰ 'ਤੇ ਆਪਾਂ ਗੱਲ ਕੀਤੀ ਰੈਸਟੋਰੈਂਟ ਦੀ, ਇਹਦੀ ਜਿਹੜੀਆਂ ਕਰੋਗੇ ਤਾਂ ਬੇਸਿਕ ਸੈਲਰੀਆਂ ਹੀ, ਜਿੱਥੇ ਤੁਸੀਂ ਕੰਮ ਕਰੋਗੇ ਉੱਥੋਂ ਦੇ ਹਿਸਾਬ ਨਾਲ ਤੁਹਾਨੂੰ ਬੇਸਿਕ ਸੈਲਰੀ ਮਿਲੂਗੀ, ਠੀਕ ਹੈ ਜੀ। ਤੇ ਤਾਂ ਕਰਕੇ ਇਹ ਇਹ ਵੀ ਕੰਮ ਇੱਕ ਬਹੁਤ ਵਧੀਆ ਕੰਮ ਆ, ਤੇ ਜੇ ਕੋਈ ਭਰਾ ਆਪਣਾ ਸੋਚ ਰਿਹਾ ਆਉਣ ਬਾਰੇ ਤਾਂ ਉਹ ਇਹ ਵੀ ਕੰਮ ਸਿੱਖ ਕੇ ਯੂਰਪ ਦੇ ਵਿੱਚ ਆ ਸਕਦਾ ਵਾ। ਹੁਣ ਆਪਾਂ ਗੱਲ ਕਰਨੀ ਤੀਜੇ ਨੰਬਰ 'ਤੇ ਫੋਨਾਂ ਦੀ, ਠੀਕ ਹੈ ਜੀ। ਫੋਨ ਰਿਪੇਅਰ, ਨਵੇਂ ਫੋਨ ਰੱਖਣਾ, ਠੀਕ ਹੈ ਜੀ, ਜਾਂ ਫੋਨਾਂ ਦੀ ਅਸੈਸਰੀ ਰੱਖਣਾ, A to Z ਸਮਾਨ ਰੱਖਣਾ। ਤੀਜੇ ਨੰਬਰ 'ਤੇ ਕੰਮ ਹੁੰਦਾ ਫੋਨਾਂ ਦਾ।
ਜਿਹੜਾ ਕਿ ਯੂਰਪ ਦੇ ਵਿੱਚ ਇਹ ਵੀ ਇੱਕ ਬਹੁਤ ਵੱਡੀ ਤੁਸੀਂ ਕਹਿ ਸਕਦੇ ਹੋ ਵੀ ਵੱਡਾ ਕੰਮ ਆ, ਠੀਕ ਹੈ ਜੀ। ਇਹ ਵੀ ਇੱਕ ਤੁਸੀਂ ਬਹੁਤ ਵਧੀਆ ਕੰਮ ਆ, ਠੀਕ ਹੈ ਜੀ, ਵਧੀਆ ਪੈਸੇ ਬਣਦੇ ਇਹ ਕੰਮ ਦੇ ਵਿੱਚ ਵੀ, ਜੇਕਰ ਤੁਹਾਨੂੰ ਆਪ ਨੂੰ ਆਉਂਦਾ ਵਾ, ਠੀਕ ਹੈ ਜੀ। ਤਾਂ ਇਹ ਕੰਮ ਦੇ ਵਿੱਚ ਵੀ ਤੁਸੀਂ ਆਪਦੀ ਸ਼ੋਪ ਖੋਲ੍ਹ ਸਕਦੇ ਹੋ। ਕੋਈ ਉਹਦੇ 'ਚ ਏਡੀ ਰਿਕੁਆਇਰਮੈਂਟ ਦੀ ਮਤਲਬ ਕਿ ਵੱਡਾ ਨਹੀਂ ਕੰਮ ਹੁੰਦਾ ਕੋਈ ਵੀ, ਸੌਖਾ ਹੀ ਕੰਮ ਆ। ਉਹ ਵੀ ਆਪਾਂ ਤੁਹਾਨੂੰ ਕਿਸੇ ਵੀਡੀਓ ਦੇ ਵਿੱਚ ਦੱਸ ਦੇਵਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ ਗੀ, ਠੀਕ ਹੈ ਜੀ। ਤਾਂ ਥੋੜ੍ਹੇ ਬਹੁਤ ਪੇਪਰ ਹੁੰਦੇ ਆ, ਵਕੀਲ ਪੂਰੇ ਕਰ ਦਿੰਦੇ ਆ, ਤੁਸੀਂ ਸ਼ੋਪ ਲਓ ਆਪਦੀ, ਤਾਂ ਉਹਦੇ ਵਿੱਚ ਤੁਸੀਂ ਆਪਦਾ ਕੰਮ ਕਰ ਸਕਦੇ ਹੋ ਦੋਸਤੋ। ਅਤੇ ਇਹ ਵੀ ਕੰਮ ਜਿਹੜੇ ਯੂਰਪ ਦੇ ਲੋਕ ਆ, ਠੀਕ ਹੈ ਜੀ, ਅਤੇ ਇਹਨਾਂ ਇੱਥੇ ਇੱਦਾਂ ਵਾ ਵੀ ਹਰੇਕ ਬੰਦੇ ਕੋਲੇ ਫੋਨ ਆ, ਠੀਕ ਹੈ ਜੀ। ਹਜੇ ਆਪਣੇ ਪੰਜਾਬ 'ਚ, ਇੰਡੀਆ ਦੇ ਵਿੱਚ ਇੱਦਾਂ ਹੋ ਸਕਦਾ ਵੀ ਜੇ ਘਰ ਦੇ ਵਿੱਚ ਪੰਜ ਜੀਅ ਆ ਤਾਂ ਦੋਵਾਂ ਕੋਲੇ ਫੋਨ ਹੋਵੇ ਜਾਂ ਤਿੰਨਾਂ ਕੋਲੇ ਫੋਨ ਹੋਵੇ, ਪਰ ਇੱਥੇ ਇੱਦਾਂ ਦਾ ਸਿਸਟਮ ਨਹੀਂ ਹੈਗਾ ਗਾ। ਜੇ ਇੱਥੇ ਪੰਜ ਜਾਣੇ ਆ ਤੇ ਪੰਜਾਂ ਕੋਲੇ ਹੀ ਫੋਨ ਹੋਊਗਾ। ਉਹ ਫੋਨ ਦੋਸਤੋ ਖਰਾਬ ਵੀ ਹੁੰਦੇ ਆ, ਟੁੱਟਦੇ ਭੱਜਦੇ ਸਭ ਕੁਛ ਹੁੰਦਾ ਵਾ, ਠੀਕ ਹੈ ਜੀ। ਅਤੇ ਇਹ ਕੰਮ ਦੇ ਵਿੱਚ ਵੀ ਕਾਫੀ ਪੈਸਾ ਵਾ। ਇਹ ਵੀ ਕੰਮ ਇੱਦਾਂ ਵਾ ਵੀ ਤੁਸੀਂ ਜਿਹੜੇ ਦੇਸ਼ ਵਿੱਚ ਕਰੋਗੇ ਉਸ ਦੇਸ਼ ਦੇ ਹਿਸਾਬ ਨਾਲ ਤੁਹਾਨੂੰ ਪੈਸੇ ਬਣਨਗੇ, ਪਰ ਨੋਰਮਲੀ ਤੁਸੀਂ ਇਹ ਕੰਮ ਦੇ ਵਿੱਚ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਈਆ ਵੀ ਕਮਾ ਸਕਦੇ ਹੋ, ਜੇ ਤੁਸੀਂ ਇੱਕ ਚੰਗੇ ਕਹਿ ਲਓ ਵੀ ਇਸ ਚੀਜ਼ ਦੇ ਮਾਹਰ ਹੋ, ਠੀਕ ਹੈ ਜੀ, ਕੰਮ ਚੰਗੀ ਤਰ੍ਹਾਂ ਜਾਣਦੇ ਹੋ, ਰਿਪੇਅਰ ਦਾ ਜਾਣਦੇ ਹੋ। ਰਿਪੇਅਰ ਦਾ ਕੰਮ ਵੀ ਇੱਥੇ ਕਾਫੀ ਹੁੰਦਾ ਦੋਸਤੋ, ਕਿਉਂਕਿ ਇੱਥੇ ਤੁਸੀਂ ਕਹਿ ਲਓ ਵੀ ਬਹੁਤ ਜ਼ਿਆਦਾ ਪੈਸੇ ਲੈਂਦੇ ਆ। ਥੋੜ੍ਹਾ ਜਿਹਾ ਸਕਰੀਨ ਦਾ ਹੀ ਕੁਛ ਹੋ ਜੇ ਨਾ ਤਾਂ ਸਾਨੂੰ ਅਸੀਂ ਖੁਦ ਮਤਲਬ ਕਿ ਸੱਤਰ ਤੋਂ ਅੱਸੀ ਯੂਰੋ ਮਤਲਬ ਕਿ ਸਕਰੀਨ ਦੇ, ਨੋਰਮਲ ਸਕਰੀਨ ਦੇ ਜਿਹੜੇ ਇੱਕ ਤੁਸੀਂ ਲਾ ਲਓ। ਅਤੇ ਤਾਂ ਕਰਕੇ ਵੀ ਫੋਨਾਂ ਦਾ ਵੀ ਜਿਹੜਾ ਕੰਮ ਆ ਬਹੁਤ ਜ਼ਿਆਦਾ ਆ, ਠੀਕ ਹੈ ਜੀ। ਅਤੇ ਜੇ ਕੋਈ ਆਪਣਾ ਭਰਾ ਫੋਨਾਂ ਦਾ ਕੰਮ ਵੀ ਸਿੱਖ ਕੇ ਆਉਣਾ ਚਾਹੁੰਦਾ ਵਾ ਤਾਂ ਉਹਨੂੰ ਵੀ ਆਉਂਦੇ ਨੂੰ ਇੱਥੇ ਜੋਬ ਮਿਲ ਸਕਦੀ ਆ, ਬਹੁਤ ਆਸਾਨੀ ਨਾਲ ਮਿਲ ਸਕਦੀ ਆ। ਉਹ ਭਰਾ ਕੋਈ ਵੀ ਟੈਨਸ਼ਨ ਨਾ ਲਵੇ। ਹਾਂਜੀ, ਸਕਿੱਲ ਹੋਣੀ ਚਾਹੀਦੀ ਹੈ ਤੁਹਾਡੇ ਕੋਲੇ, ਕੰਮ ਦੀ ਤੁਹਾਨੂੰ ਇੱਥੇ ਮਿਲ ਹੀ ਜਾਣਾ ਵਾ, ਕੰਮ ਦੀ ਕੋਈ ਟੈਨਸ਼ਨ ਨਹੀਂ। ਹਾਂਜੀ, ਅਤੇ ਹੁਣ ਆਪਾਂ ਜਿਹੜਾ ਚੌਥਾ ਕੰਮ ਆ, ਠੀਕ ਹੈ ਜੀ, ਚੌਥਾ ਕੰਮ ਦੀ ਆਪਾਂ ਗੱਲ ਕਰਨੀ ਆ ਕਾਰ ਰਿਪੇਅਰ ਦੀ ਦੋਸਤੋ, ਠੀਕ ਹੈ ਜੀ। ਬਹੁਤ ਹੀ ਜ਼ਿਆਦੇ, ਠੀਕ ਹੈ ਜੀ, ਬਹੁਤ ਹੀ ਜ਼ਿਆਦੇ, ਠੀਕ ਹੈ ਜੀ, ਸਾਰਿਆਂ ਕੰਮਾਂ ਨਾਲੋਂ ਜ਼ਿਆਦੇ ਕੰਮ ਕਾਰ ਰਿਪੇਅਰ ਦਾ ਜੀ। ਹੁਣ ਪਹਿਲਾਂ ਹੀ ਇਹਦਾ ਮੈਂ ਤੁਹਾਨੂੰ ਪੈਸੇ ਬਾਰੇ ਦੱਸ ਦਿੰਦਾ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਇਸ ਕੰਮ ਦੇ ਵਿੱਚ ਸਾਨੂੰ ਕਿੰਨਾ ਪੈਸਾ ਬਣ ਸਕਦਾ ਵਾ ਜੇਕਰ ਤੁਹਾਡਾ ਆਪਣਾ ਕੰਮ। ਹਾਂਜੀ, ਜੇ ਤੁਸੀਂ ਕਿਸੇ ਨਾਲ ਲੱਗੇ ਹੋ, ਕਿਸੇ ਦੀ ਸ਼ੋਪ 'ਤੇ ਕੰਮ ਕਰਦੇ ਹੋ, ਫਿਰ ਤਾਂ ਤੁਹਾਨੂੰ ਉਹ ਮਾਲਕ ਦੀ ਮਰਜ਼ੀ ਆ, ਠੀਕ ਹੈ ਜੀ, ਜਾਂ ਤੁਹਾਡੀ ਉਹ ਸਕਿੱਲ ਦੇਖ ਕੇ, ਕੰਮ ਦੇਖ ਕੇ ਤੁਹਾਨੂੰ ਪੈਸੇ ਵੀ ਦੇ ਸਕਦਾ ਵਾ, ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਯੂਰੋ, ਉਹ ਮੈਂ ਤੁਹਾਨੂੰ ਪੱਕਾ ਨਹੀਂ ਦੱਸ ਸਕਦਾ, ਠੀਕ ਹੈ ਜੀ। ਉਹ ਤੁਹਾਡੇ 'ਤੇ ਡਿਪੈਂਡ ਕਰਦਾ, ਤੁਹਾਡੀ ਸਕਿੱਲ 'ਤੇ ਡਿਪੈਂਡ ਕਰਦਾ, ਅਗਾਂਹ ਦੇਣ ਵਾਲੇ ਮਾਲਕ 'ਤੇ ਡਿਪੈਂਡ ਕਰਦਾ। ਪਰ ਜੇਕਰ ਤੁਹਾਡਾ ਖੁਦ ਦਾ ਕੰਮ ਆ ਤਾਂ ਤੁਸੀਂ ਨਹੀਂ ਸੋਚ ਸਕਦੇ ਵੀ ਸਾਨੂੰ ਕਿੰਨੇ ਪੈਸੇ ਕੰਮ ਦੇ ਵਿੱਚ ਬਣ ਸਕਦੇ ਆ, ਕਿਉਂਕਿ ਇੰਨੀਆਂ ਤੁਸੀਂ ਕਹਿ ਸਕਦੇ ਹੋ ਇੱਥੇ ਕਾਰਾਂ ਦੋਸਤੋ ਇੰਨੀਆਂ ਜ਼ਿਆਦਾ, ਇੱਥੇ ਇਹ ਸਿਸਟਮ ਆ, ਓਨੇ ਘਰ ਨਹੀਂ ਗੇ, ਠੀਕ ਹੈ ਜੀ, ਜਿੰਨੀਆਂ ਇੱਥੇ ਕਾਰਾਂ ਨੇ ਦੋਸਤੋ। ਬਹੁਤ ਜ਼ਿਆਦਾ ਇੱਥੇ ਤੁਸੀਂ ਕਹਿ ਲਓ ਵੀ ਟਰਾਂਸਪੋਰਟ ਆ, ਕਾਰਾਂ ਵਾ, ਠੀਕ ਹੈ ਜੀ, ਬਹੁਤ ਜ਼ਿਆਦਾ। ਤੁਹਾਨੂੰ ਨਾ ਮੈਂ ਮਤਲਬ ਕਿ ਇੱਕ ਰੀਲ ਵੀ ਸ਼ੇਅਰ ਕਰ ਦੂੰਗਾ, ਅਤੇ ਉਹ ਨਾ ਆਪਣਾ ਜਿੱਧਰ ਘਰ ਆ ਉੱਥੇ ਨਾ ਇੱਕ ਵਰਕਸ਼ਾਪ ਆ ਕਾਰਾਂ ਦੀ, ਤੇ ਇੱਕ ਦਿਨ ਮੈਂ ਕਾਰਾਂ ਗਿਣੀਆਂ, ਤੀਹ ਤੋਂ ਪੈਂਤੀ ਕਾਰਾਂ ਉਹਦੇ ਬਾਹਰ ਖੜ੍ਹੀਆਂ ਹੋਈਆਂ ਸੀਗੀਆਂ ਦੋਸਤੋ, ਹਮੇਸ਼ਾ ਹੀ ਖੜ੍ਹੀਆਂ ਰਹਿੰਦੀਆਂ। ਹੁਣ ਵੀ ਮੈਂ ਰੀਲ ਮਤਲਬ ਕਿ ਉਹ ਅੱਡ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ, ਪਾ ਦੂੰਗਾ ਮੈਂ ਬਾਹਰਲੀ ਉਹਦੀ ਰੀਲ। ਤੀਹ ਤੋਂ ਪੈਂਤੀ ਗੱਡੀਆਂ, ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਗੱਡੀ ਨੂੰ ਹੱਥ ਲਵਾਈ ਦੇ ਪੈਸੇ ਆ ਦੋਸਤੋ ਇੱਥੇ। ਤਾਂ ਜੇ ਕੋਈ ਭਰਾ ਆਉਣ ਬਾਰੇ ਸੋਚ ਰਿਹਾ ਵਾ ਤਾਂ ਉਹ ਮੇਰਾ ਭਰਾ ਇੱਕ ਵਾਰੀ ਮੇਰੇ ਕਹਿਣ 'ਤੇ ਗੱਡੀਆਂ ਦੀ ਰਿਪੇਅਰ ਦਾ, ਮਤਲਬ ਕਿ ਇੰਜਣ ਦਾ ਸਾਰਾ ਕੁਛ ਤੁਹਾਨੂੰ ਕੰਮ ਆਉਂਦਾ ਨਾ ਦੇ, ਤਾਂ ਤੁਸੀਂ ਕਹਿ ਲਓ ਵੀ ਸੋਨੇ ਤੇ ਸੁਹਾਗੇ ਵਾਲਾ ਕੰਮ ਆ ਦੋਸਤੋ। ਬਹੁਤ ਸ਼ਾਨਦਾਰ ਤੇ ਵਧੀਆ ਇੱਕ ਰਿਸਪੈਕਟ ਵਾਲਾ ਤੇ ਇੱਕ ਪੈਸੇ ਵਾਲਾ ਕੰਮ ਆ ਯੂਰਪ ਦੇ ਵਿੱਚ ਕਾਰ ਰਿਪੇਅਰ ਦਾ, ਠੀਕ ਹੈ ਜੀ। ਤਾਂ ਸਿੱਖੋ, ਆਓ, ਠੀਕ ਹੈ ਜੀ। ਮਤਲਬ ਕਿ ਬਹੁਤੇ ਭਰਾਵਾਂ ਦਾ ਮੈਸੇਜ ਆਉਂਦਾ ਵਾ ਵੀ ਭਰਾ ਜੀ ਵੀ ਅਸੀਂ ਆਉਣਾ ਚਾਹੁੰਦੇ ਹਾਂ। ਜਦੋਂ ਉਹਨਾਂ ਨੂੰ ਪੁੱਛੀਦਾ ਵੀ ਤੁਹਾਨੂੰ ਕਿਹੜੇ ਹੈ ਨਾ ਵੀ ਕੋਈ ਕੰਮ ਨਹੀਂ ਭਾਜੀ, ਕੋਈ ਕੰਮ ਨਹੀਂ ਸਾਈ ਜਾਣਦੇ, ਬਸ ਆਉਣਾ ਆਉਣਾ। ਬਹੁਤ ਭਰਾਵਾਂ ਨੂੰ ਆਹ ਪੰਜ ਤੋਂ ਛੇ ਮੁੰਡੇ ਤਾਂ ਹੋਣ ਹੀ ਇਸ ਟਾਈਮ ਹੈ ਨਾ, ਪਿਛਲੇ ਤੁਸੀਂ ਕਹਿ ਲਓ ਵੀ ਦੋ ਕੁ ਮਹੀਨਿਆਂ ਤੋਂ ਆਏ ਆ, ਪਰ ਆਪਣੇ ਨਾਲ ਗੱਲਬਾਤ ਪੰਜ ਛੇ ਮਹੀਨਿਆਂ ਤੋਂ ਉਹਨਾਂ ਨਾਲ ਚੱਲ ਰਹੀ ਸੀਗੀ। ਉਹਨਾਂ ਨੂੰ ਬੜਾ ਸਮਝਾਇਆ ਵੀ ਕੋਈ ਨਾ ਕੁਛ ਦੀ ਸਕਿੱਲ ਸਿੱਖ ਲਓ, ਪਰ ਜਦੋਂ ਆਪਾਂ ਦੋਸਤੋ ਪੰਜਾਬ ਹੁੰਦੇ ਆ ਨਾ, ਠੀਕ ਹੈ ਜੀ, ਉਦੋਂ ਸਿਰਫ ਆਪਾਂ ਨੂੰ ਇੱਕ ਹੁੰਦਾ ਵੀ ਅਸੀਂ ਪਹੁੰਚਣਾ, ਅਸੀਂ ਪਹੁੰਚਣਾ, ਅਸੀਂ ਪਹੁੰਚਣਾ, ਪਰ ਇੱਥੇ ਪਹੁੰਚ ਕੇ ਪਤਾ ਲੱਗਦਾ ਵਾ ਵੀ ਇੱਥੇ ਕੀ ਹਾਲਾਤ ਨੇ ਜਦੋਂ ਕੰਮ ਨਹੀਂ ਮਿਲਦਾ, ਠੀਕ ਹੈ ਜੀ। ਜਦੋਂ ਤੁਹਾਡੇ ਸਾਹਮਣੇ ਇੱਕ ਸਕਿੱਲ ਵਾਲਾ ਬੰਦਾ ਇੱਕ ਵਧੀਆ ਜੋਬ 'ਤੇ ਲੱਗ ਜਾਂਦਾ ਅਤੇ ਆਪਾਂ ਵੇਖਦੇ ਰਹਿ ਜਾਂਦੇ ਹਾਂ ਨਾ, ਉਦੋਂ ਬੜਾ ਮਨ ਨੂੰ ਹੁੰਦਾ ਵੀ ਯਾਰ ਵੀ ਉਦੋਂ ਸਾਲ ਬਾਅਦ 'ਚ ਆ ਜਾਂਦੇ, ਕੰਮ ਸਿੱਖ ਲੈਂਦੇ ਤਾਂ ਸਾਡੇ ਲਈ ਚੰਗਾ ਹੋਣਾ ਸੀ। ਤਾਂ ਕਰਕੇ ਹੈ ਨਾ ਮੈਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵਾਂ ਵੀ ਕਿਉਂ ਨਾ ਆਪਾਂ ਭਰਾਵਾਂ ਨੂੰ ਪੰਜ ਛੇ ਕੰਮ ਇੱਦਾਂ ਦੇ ਦੱਸ ਦਈਏ ਵੀ ਜਿਹੜੇ ਆਉਣ ਵਾਲੇ ਭਰਾ ਵਾ, ਪਲੀਜ਼ ਤੁਸੀਂ ਛੇ ਮਹੀਨੇ ਸਾਲ ਠਹਿਰ ਕੇ ਆ ਜਾਓ, ਪਰ ਕੰਮ ਜ਼ਰੂਰ ਆਪਦੇ ਮਤਲਬ ਕਿ ਇੱਕ ਛੋਟੇ ਭਰਾ ਦੇ ਕਹਿਣ 'ਤੇ ਸਿੱਖ ਕੇ ਆਓ। ਅਸੀਂ ਵੀ ਯਾਰ ਮਤਲਬ ਕਿ ਕੰਮ ਨਹੀਂ ਸਿੱਖੇ ਜਾਂ ਕਹਿ ਲਓ ਵੀ ਕੁਛ ਗੱਲਾਂ 'ਤੇ ਕਿਸੇ 'ਤੇ ਗੌਰ ਨਹੀਂ ਕੀਤੀ ਅਤੇ ਅੱਜ ਅਸੀਂ ਚਲੋ ਠੀਕ ਹੈ ਮਹਾਰਾਜ ਦੀ ਕਿਰਪਾ ਵਾ, ਕਰ ਰਹੇ ਹਾਂ ਕੰਮ ਕਾਰ, ਹੌਲੀ ਹੌਲੀ ਕਰ ਰਹੇ ਹਾਂ, ਅੱਗੇ ਵੱਧ ਰਹੇ ਹਾਂ। ਅਤੇ ਪਰ ਇੱਦਾਂ ਵਾ ਵੀ ਜੇਕਰ ਕੰਮ ਆਉਂਦਾ ਹੋਵੇ ਦੋਸਤੋ, ਕੋਈ ਸਕਿੱਲ ਆਉਂਦੀ ਹੋਵੇ ਤਾਂ ਵਧੀਆ ਵਾ। ਤੁਹਾਡੇ ਕੋਲੇ ਪੇਪਰ ਹੋਣੇ ਚਾਹੀਦੇ ਆ। ਬਹੁਤ ਕੰਪਨੀਆਂ ਵਾ ਅਗਾਂਹ ਤੁਹਾਨੂੰ ਮਤਲਬ ਕਿ ਬਾਹਰਲੇ ਇੱਦੂ ਵੱਡੇ ਦੇਸ਼ਾਂ ਦੇ ਵਿੱਚ, ਨੀਦਰਲੈਂਡ ਜਾਂ ਸਪੇਨ, ਇਟਲੀ ਵਰਗੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਕੰਮ ਆ, ਉੱਥੇ ਭੇਜ ਦਿੰਦੀਆਂ ਵਾ। ਵਧੀਆ ਦਸ ਯੂਰੋ ਪਲੱਸ ਮਤਲਬ ਕਿ ਤੁਹਾਨੂੰ ਭੇਜਣਗੀਆਂ, ਬਾਰਾਂ ਯੂਰੋ, ਤੇਰ੍ਹਾਂ ਯੂਰੋ, ਪੰਦਰਾਂ ਯੂਰੋ ਘੰਟੇ 'ਤੇ, ਜੇਕਰ ਤੁਹਾਨੂੰ ਇੱਕ ਸਕਿੱਲ ਆਉਂਦੀ ਹੈ। ਅਤੇ ਹੁਣ ਆਪਾਂ ਪੰਜਵੀਂ ਗੱਲ ਕਰਨੀ ਆ ਜੀ, ਜਿਹੜਾ ਆਪਣਾ ਪੰਜਵਾਂ ਕੰਮ ਆ, ਠੀਕ ਹੈ ਜੀ, ਉਹ ਆਪਾਂ ਗੱਲ ਕਰਨੀ ਆ ਮਿਸਤਰੀ ਦੀ, ਠੀਕ ਹੈ ਜੀ। ਜਿਹੜੇ ਭਰਾ ਮਿਸਤਰੀ ਦਾ ਕੰਮ ਜਾਣਦੇ ਆ, ਘਰ ਬਣਾਉਣੇ, ਬਿਲਡਿੰਗਾਂ ਬਣਾਉਣੀਆਂ, ਠੀਕ ਹੈ ਜੀ, ਏ ਟੂ ਜ਼ੈਡ ਕੰਮ ਇਹਦੇ ਵਿੱਚ ਤੁਹਾਨੂੰ ਪਤਾ ਵੀ ਸਾਰੇ ਹੀ ਆ ਜਾਂਦੇ ਆ। German, France, Italy, Spain, Netherland ਠੀਕ ਹੈ ਜੀ। ਵੱਡੇ ਵੱਡੇ ਦੇਸ਼ਾਂ ਦੇ ਵਿੱਚ ਮਤਲਬ ਕਿ ਉਸਾਰੀ ਦਾ ਜਿਹੜਾ ਕੰਮ ਆ ਸਾਰਾ ਸਾਲ ਚੱਲਦਾ ਰਹਿੰਦਾ ਵਾ ਅਤੇ ਇਹਦੀ ਵੀ ਵੱਡੀ ਮਤਲਬ ਕਿ ਡਿਮਾਂਡ ਆ ਬੰਦਿਆਂ ਦੀ, ਠੀਕ ਹੈ ਜੀ। ਜਿਹੜੇ ਕੋਈ ਭਰਾਵਾਂ ਨੂੰ ਮਿਸਤਰੀ ਦਾ ਕੰਮ ਆਉਂਦਾ ਵਾ ਤਾਂ ਕਈ ਕੰਪਨੀਆਂ ਸਿੱਧਾ ਵੀ ਸਪਾਂਸਰ ਕਰਦੀਆਂ ਵੀਜ਼ਾ, ਠੀਕ ਹੈ ਜੀ। ਤਾਂ ਇਹ ਗੱਲ ਆ ਵੀ ਇਹਦੇ ਵਿੱਚ ਵੀ ਜਿਹੜਾ ਦੋਸਤੋ ਵੀ ਜੇਕਰ ਤੁਹਾਡੇ ਕੋਲੇ ਪੇਪਰ ਪੁਰਤਗਾਲ ਦੇ ਆ ਜਾਂ ਕਿਤੋਂ ਦੇ ਵੀ ਆ ਹਨਾ, ਤੁਹਾਨੂੰ ਕੰਪਨੀਆਂ ਇੱਥੋਂ ਵੀ ਹੁਣ ਕਈ ਕੰਪਨੀਆਂ ਵਾ ਭੇਜਦੀਆਂ ਵਾ। ਇੱਕ ਘੰਟੇ ਦੇ ਦਸ ਤੋਂ ਪੰਦਰਾਂ ਯੂਰੋ ਤੁਹਾਨੂੰ ਮਿਲਣਗੇ ਜੇਕਰ ਤੁਸੀਂ ਇੱਕ ਚੰਗੇ ਮਿਸਤਰੀ ਹੋ, ਵਧੀਆ ਕੰਮ ਜਾਣਦੇ ਹੋ, ਠੀਕ ਹੈ ਜੀ। ਤਾਂ ਇਹ ਦੋਸਤੋ ਇੱਦਾਂ ਵਾ ਵੀ ਜਿਹੜੇ ਤੁਹਾਨੂੰ ਮੈਂ ਕੰਮ ਦੱਸੇ ਆ, ਠੀਕ ਹੈ ਜੀ, ਇਹਨਾਂ ਵਿੱਚੋਂ ਤੁਸੀਂ ਇੱਕ ਵੀ ਕੰਮ ਸਿੱਖ ਕੇ ਯੂਰਪ ਦੇ ਵਿੱਚ ਆਉਂਗੇ, ਤੁਹਾਨੂੰ ਦੋ ਚੀਜ਼ਾਂ, ਪੈਸਾ, ਠੀਕ ਹੈ ਜੀ, ਤੇ ਉਸ ਤੋਂ ਬਾਅਦ ਕੰਮ ਦੀ ਘਾਟ ਨਹੀਂ ਹੋਊਗੀ। ਯੂਰਪ ਆਉਣਾ ਸੁਪਨਾ ਨਹੀਂ ਗਾ, ਸਹੀ ਕੰਮ ਚੁਣ ਕੇ ਆਉਣਾ ਇਹ ਬੜਾ ਜ਼ਰੂਰੀ ਆ ਦੋਸਤੋ, ਠੀਕ ਹੈ ਜੀ। ਆਓ ਸਾਰੇ ਆਓ, ਵਧੀਆ ਕੰਮ ਸਿੱਖ ਕੇ ਆਓ, ਸਕਿੱਲ ਲੈ ਕੇ ਆਓ, ਠੀਕ ਹੈ ਜੀ। ਤੁਹਾਡੇ ਕੋਲ ਇੱਕ ਸਕਿੱਲ ਹੋਊਗੀ ਤਾਂ ਤੁਹਾਨੂੰ ਕੰਮ ਪੈਸੇ ਦੀ ਘਾਟ ਦੋਵਾਂ ਦੀ ਨਹੀਂ ਹੋਊਗੀ। ਵਧੀਆ ਤੁਸੀਂ ਆਪਦਾ ਇੱਕ ਸਰਵਾਈਵ ਕਰ ਸਕਦੇ ਹੋ ਜ਼ਿੰਦਗੀ ਦੇ ਵਿੱਚ। ਜੇਕਰ ਤੁਹਾਨੂੰ ਇਹ ਪੰਜ ਛੇ ਕੰਮ ਆਉਂਦੇ ਆ ਦੋਸਤੋ ਤੇ ਯੂਰਪ ਤੁਹਾਨੂੰ ਰਿਸਪੈਕਟ ਤੇ ਪੈਸਾ ਦੋਵੇਂ ਦਊਗਾ, ਠੀਕ ਹੈ ਜੀ। ਤੇ ਬਾਕੀ ਜੇ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ, ਠੀਕ ਹੈ ਜੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਅਗਲੀ ਵੀਡੀਓ ਦੇ ਨਾਲ ਤੁਹਾਨੂੰ ਮਿਲਦੇ ਹਾਂ। ਬੜੀ ਘੈਂਟ ਵੀਡੀਓ ਲੈ ਕੇ ਆਵਾਂਗੇ ਅਗਲੀ ਵੀ ਤੇ ਇਨਫੋਰਮੇਸ਼ਨ ਲੈ ਕੇ ਆਉਂਦੇ ਰਵਾਂਗੇ। ਤੇ ਤੁਸੀਂ ਭਰਾ ਨੂੰ ਸਬਸਕ੍ਰਾਈਬ ਕਰੋ, ਠੀਕ ਹੈ ਜੀ, ਤੇ ਵੀਡੀਓ ਸਾਰੀ ਦੇਖਿਆ ਕਰੋ ਯਾਰ, ਠੀਕ ਆ। ਜਿੱਥੇ ਤੁਹਾਨੂੰ ਕਿਤੇ ਕਮੀ ਲੱਗਦੀ ਉਹ ਵੀ ਦੱਸਿਆ ਕਰੋ ਕਮੈਂਟ ਦੇ ਵਿੱਚ, ਤੇ ਅਗਲੀ ਵੀਡੀਓ ਕਿਸ ਟੌਪਿਕ ਤੇ ਚਾਹੀਦੀ ਇਹ ਵੀ ਸਾਨੂੰ ਤੁਸੀਂ ਦੱਸ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਆਪਣਾ ਯੂਅਰਸ ਪੰਨੂ ਇੰਸਟਾਗ੍ਰਾਮ ਤੇ ਉਹਨੂੰ ਵੀ ਤੁਸੀਂ ਫੋਲੋ ਕਰ ਲਓ, ਠੀਕ ਹੈ ਜੀ। ਉਹਦੇ ਤੇ ਵੀ ਤੁਸੀਂ ਡੀ ਐਮ ਕਰ ਸਕਦੇ ਹੋ ਆਪਾਂ ਨੂੰ। ਤੇ ਬਾਕੀ ਮਿਲਦੇ ਹਾਂ ਵਧੀਆ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।